Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਨੇ ਦਸਤਕ ਦਿੱਤੀ ਹੈ। ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਗੋਲੀਆਂ ਚੱਲੀਆਂ ਨੇ ਤਾਬੜਤੋੜ। ਤਾਂ ਅਣਪਛਾਤਿਆਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਨ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈਆਂ ਨੇ। ਤਾਂ ਇਸ ਪੂਰੇ ਮਾਮਲੇ ਤੇ ਵਧੇਰੇ ਜਾਣਕਾਰੀ ਦੇਣ ਦੇ ਲਈ ਮੋਹਾਲੀ ਤੋਂ ਸਾਡੇ ਪੱਤਰਕਾਰ ਜਿਹੜੇ ਨੇ ਸਤਿੰਦਰ ਸਤੀ ਜੀ ਜੁੜ ਚੁੱਕੇ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਵਜੇ ਦੀ ਘਟਨਾ ਹੈ ਤੇ ਕਿਹੋ ਜਿਹਾ ਮਾਹੌਲ ਮੌਕੇ ਤੇ ਬਣਦਾ ਹੈ, ਪੁਲਿਸ ਕਦੋਂ ਪਹੁੰਚੀ। ਤਾਂ ਸਤਿੰਦਰ ਸੱਤੀ ਜੀ, ਜੋ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਘਰ ਤੇ ਫਾਇਰਿੰਗ ਹੋਈ ਹੈ, ਇਸ ਮਾਮਲੇ ਦੇ ਵਿੱਚ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਦੇਖੋ ਮੀਨਾਕਸ਼ੀ, ਰਾਤ 10 ਵਜੇ ਦੇ ਕਰੀਬ ਸੂਚਨਾ ਮਿਲਦੀ ਆ ਕਿ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਆ।
ਜੀ।
ਦੱਸਦੀ ਹੈ ਕਿ 8 ਤੋਂ 9 ਦੇ ਕਰੀਬ ਫਾਇਰ ਜਿਹੜੇ ਆ ਉਹ ਕੀਤੇ ਗਏ ਨੇ ਔਰ ਪੁਲਿਸ ਨੇ ਨੀਚੇ ਮਾਰਕਿੰਗ ਕਰ ਲਈ ਆ, ਪਰ ਦੱਸਦੀ ਹੈ ਕਿ ਇੱਥੇ ਕਿਤੇ ਨਾ ਕਿਤੇ ਇਹ ਵੀ ਸ਼ੰਕਾ ਜਤਾਈ ਜਾ ਰਹੀ ਆ ਕਿ ਹਮਲਾ ਕਿਉਂ ਹੋਇਆ, ਕਿਉਂਕਿ ਦੱਸਦੀ ਹੈ ਕਿਉਂਕਿ ਪਿੰਕੀ ਧਾਲੀਵਾਲ ਨੂੰ ਲੈ ਕੇ ਕੁਝ ਕਲਾਕਾਰਾਂ ਨੂੰ ਦੇ ਨਾਲ ਸੁਨੰਦਾ ਸ਼ਰਮਾ ਜਾਂ ਹੋਰ ਕੁਝ ਜਿਹੜੇ ਆਰਟਿਸਟ ਆ ਉਹਨਾਂ ਦਾ ਇਹਨਾਂ ਦਾ ਆਪਸ ਵਿੱਚ ਕੋਈ ਮਤਭੇਦ ਵੀ ਹੋਏ ਸੀਗੇ, ਜਿਸ ਤੋਂ ਬਾਅਦ ਮਾਮਲਾ ਕਾਫੀ ਤੂਲ ਪਕੜ ਗਿਆ ਸੀਗਾ, ਪਰ ਕਿਤੇ ਨਾ ਕਿਤੇ ਠੰਡਾ ਹੋ ਗਿਆ ਸੀਗਾ।
ਜੀ। ਜੀ।
ਪਰ ਹੁਣ ਜਦੋਂ ਰਾਤ 10 ਵਜੇ ਇਹ ਪਰਿਵਾਰ ਦੇ ਨਾਲ ਅੰਦਰ ਬੈਠੇ ਹੋਏ ਸਨ, ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਪਿੰਕੀ ਧਾਲੀਵਾਲ ਆਪਣੇ ਘਰ ਦੇ ਬਾਹਰ ਖੜੇ ਸਨ ਤਾਂ ਅਚਾਨਕ ਪਹਿਲਾਂ ਦੋ ਨੌਜਵਾਨ ਰੇਕੀ ਕਰਦੇ ਨਜ਼ਰ ਆਉਂਦੇ ਨੇ ਸੀਸੀਟੀਵੀ ਕੈਮਰੇ 'ਚ।
ਜੀ।
ਉਸ ਤੋਂ ਬਾਅਦ ਬਾਈਕ ਤੇ ਬਾਅਦ ਵਿੱਚ ਦੋ ਨੌਜਵਾਨ ਆਉਂਦੇ ਨੇ ਔਰ ਤਾਬੜਤੋੜ ਫਾਇਰਿੰਗ ਕਰਦੇ ਨੇ। ਘਰ ਦੇ ਸ਼ੀਸ਼ਿਆਂ ਦੇ ਉੱਤੇ ਗੋਲੀਆਂ ਲੱਗਦੀਆਂ ਨੇ, ਘਰ ਦੇ ਸ਼ੀਸ਼ੇ ਵੀ ਕਰੈਕ ਹੋ ਜਾਂਦੇ ਨੇ, ਦੀਵਾਰਾਂ ਤੇ ਵੀ ਗੋਲੀਆਂ ਲੱਗਦੀਆਂ ਨੇ।
ਜੀ। ਜੀ।
ਪਰ ਜੋ ਪੁਲਿਸ ਨੂੰ ਉੱਥੋਂ ਦੀ ਖੋਲ ਮਿਲੇ ਨੇ ਉਸ ਦੇ ਅਕੋਰਡਿੰਗਲੀ ਨਿਸ਼ਾਨਦੇਹੀ ਜਿਹੜੀ ਕੀਤੀ ਆ ਧਰਤੀ ਤੇ, ਅਸੀਂ ਜਦੋਂ ਰਾਤ ਨੂੰ ਇਨਵੈਸਟੀਗੇਟ ਕੀਤਾ ਤਾਂ ਘੱਟੋ ਘੱਟ 7 ਤੋਂ 8 ਜਗ੍ਹਾ ਤੇ ਜਿਹੜੇ ਨਿਸ਼ਾਨ ਸੀਗੇ, ਗੋਲੇ ਸੀਗੇ, ਉਹ ਮਾਰੇ ਹੋਏ ਸਾਨੂੰ ਪ੍ਰਤੀਤ ਹੋਏ, ਕਿਉਂਕਿ ਜਿੱਥੇ ਇੱਥੋਂ ਫੋਰੈਂਸਿਕ ਲੈਬ ਦੀਆਂ ਟੀਮਾਂ ਨੇ ਆਪਣਾ ਖੋਲ ਚੱਕੇ ਨੇ, ਉਹੀ ਜਗ੍ਹਾ ਦੇ ਉੱਤੇ ਹੀ ਫਾਇਰਿੰਗ ਦੇ ਮਤਲਬ ਕਰਨ ਤੋਂ ਬਾਅਦ, ਕਿਉਂਕਿ ਕਾਫੀ ਨਿਸ਼ਾਨ ਮਿਲੇ ਨੇ, ਕਿਉਂਕਿ ਕਾਫੀ ਦੂਰ ਤੱਕ ਜਾ ਕੇ ਵੀ ਮਤਲਬ 8 ਤੋਂ 10 ਫੁੱਟ ਦੀ ਦੂਰੀ ਤੱਕ ਜਾ ਕੇ ਇਹਨਾਂ ਨੇ ਫਾਇਰਿੰਗ ਕੀਤੀ ਆ।
ਜੀ। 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 ਜੀ।
ਔਰ ਇਹ ਵੀ ਦੱਸਦੀ ਹੈ ਕਿ ਬਿਲਕੁਲ ਘਰ ਦੇ ਮੂਹਰੇ ਖੜ ਕੇ ਫਾਇਰਿੰਗ ਕੀਤੀ ਨੇ, ਪਰ ਜੋ ਕੈਮਰੇ ਆ ਬੜੇ ਹਾਈ ਰੈਜ਼ੋਲੂਸ਼ਨ ਵਾਲੇ ਕੈਮਰੇ, ਜਿਸ 'ਤੇ ਤਸਵੀਰਾਂ ਕੈਦ ਹੋ ਗਈਆਂ, ਮੋਟਰਸਾਈਕਲ ਦਾ ਨੰਬਰ ਵੀ ਕੈਦ ਹੋ ਗਿਆ, ਪਰ ਪੁਲਿਸ ਅਜੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਰਹੀ ਆ।
ਜੀ। ਜੀ।
ਹੋ ਸਕਦਾ ਪੀਸੀ ਵੀ ਹੋਵੇ। ਔਰ ਇੱਕ ਗੱਲ ਦੱਸਦੀ ਹੈ ਕਿ ਜਦੋਂ ਇਸ ਖਬਰ ਦੀ ਸੂਚਨਾ ਮਿਲੀ ਹੈ ਤਾਂ ਐਸਐਸਪੀ ਮੋਹਾਲੀ ਹਰਮਨ ਹੰਸ ਮੌਕੇ ਤੇ ਪਹੁੰਚ ਗਏ ਸਨ। ਇਸ ਤੋਂ ਇਲਾਵਾ ਹੋਰ ਪੁਲਿਸ ਅਧਿਕਾਰੀ, ਸੀਆਈ ਦੀ ਟੀਮਾਂ ਵੀ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀਆਂ ਨੇ, ਪਰ ਪਰਿਵਾਰਿਕ ਮੈਂਬਰ ਕਿਤੇ ਨਾ ਕਿਤੇ ਸਹਿਮਿਆ ਹੋਇਆ ਵਾ, ਉਹ ਗੱਲਬਾਤ ਕਰਨ ਤੋਂ ਮਨਾ ਕਰ ਰਿਹਾ ਵਾ।
ਜੀ। ਜੀ।
ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੁਝ ਕਹਿਣਾ ਚਾਹੋਗੇ ਤਾਂ ਉਹ ਕਹਿੰਦੇ ਵੀ ਸਾਡਾ ਘਰ ਨਾ ਦਿਖਾਓ, ਕਿਉਂਕਿ ਸਾਡਾ ਘਰ ਦਿਖਾਉਣ ਦੇ ਨਾਲ ਸਾਨੂੰ ਖਤਰਾ ਵਾ। ਪਰ ਇਸ ਤੋਂ ਇਲਾਵਾ ਹੋਰ ਮੀਨਾਕਸ਼ੀ, ਗੱਲ ਇਹ ਵੀ ਮੁੱਕਦੀ ਆ ਕਿਉਂਕਿ ਨਾਲ ਮਟੌਰ ਵੀ ਪੈਂਦਾ ਹੈਗਾ ਪਿੰਡ ਉਹਦੇ, ਕਿਉਂਕਿ ਕਿਤੇ ਨਾ ਕਿਤੇ ਕੋਈ ਜੇ ਹਮਲਾਵਰ ਆਇਆ ਵੀ ਹੋਊਗਾ ਤਾਂ ਜਿਵੇਂ ਇੰਝ ਪ੍ਰਤੀਤ ਹੁੰਦਾ ਵਾ ਜਿਵੇਂ ਫਾਇਰਿੰਗ ਕਰਕੇ ਅੰਦਰੋਂ ਅੰਦਰ ਕਿਤੇ ਨਾ ਕਿਤੇ ਵੜ ਗਿਆ ਹੋਵੇ।
ਜੀ। ਜੀ। ਜੀ।
ਹੁਣ ਪੁਲਿਸ ਜਿਹੜੀ ਆ ਉਹ ਚੁਕੰਨੀ ਆ, ਕਿਉਂਕਿ ਦੋਸ਼ੀਆਂ ਨੂੰ ਫੜਨ ਲਈ ਪੂਰੀ ਛਾਪੇਮਾਰੀ ਕੀਤੀ ਜਾ ਰਹੀ ਆ ਅਤੇ ਜਿੱਥੋਂ ਤੱਕ ਲੱਗਦਾ ਵਾ ਕਿ ਸ਼ਹਿਰ ਨੂੰ ਸੀਲ ਕਰ ਲਿਆ ਗਿਆ ਸੀਗਾ, ਜਿਹੜੀਆਂ ਸਰਹੱਦਾਂ ਹੈਗੀਆਂ ਵਾ, ਕੈਮਰੇ ਖੰਗਾਲੇ ਜਾ ਰਹੇ ਨੇ, ਕਿਉਂਕਿ ਜਿਹੜੇ ਬਾਈਕ
ਜੀ। ਜੀ।
ਜੀ।
ਤੇ ਆਏ ਸਨ, ਕਿੰਨੀ ਕਿੰਨੀ ਉਮਰਾਂ ਦੇ ਸਨ, ਮੂੰਹ ਢੱਕੇ ਹੋਏ ਸਨ, ਕਿ ਫਾਇਰਿੰਗ ਕਿਉਂ ਕੀਤੀ, ਕਿਉਂਕਿ ਘਰ ਵਾਲੇ ਵੀ ਕਈ ਵਾਰੀ ਇੱਕਦਮ ਘਟਨਾ ਹੋਣ ਤੋਂ ਬਾਅਦ ਨਹੀਂ ਦੱਸਦੇ।
ਜੀ।
ਹੁਣ ਪਿੰਕੀ ਧਾਲੀਵਾਲ ਕੋਲ ਵੀ ਅੰਦਰ ਪੁੱਛਗਿੱਛ ਕੀਤੀ ਗਈ ਸੀਗੀ ਕਿ ਤੁਹਾਡੇ ਕੋਲ ਕੋਈ ਫਿਰੌਤੀ ਦੀ ਕਾਲ ਤੇ ਨਹੀਂ ਆਈ ਜਾਂ ਤੁਹਾਨੂੰ ਕੋਈ ਧਮਕੀ ਤੇ ਨਹੀਂ ਆਈ।
ਜੀ। ਜੀ।
ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਬਾਅਦ 'ਚ ਕਲੀਅਰ ਹੋਊਗਾ ਕਿ ਕਾਰਨ ਕੀ ਰਿਹਾ ਹਮਲੇ ਦੇ ਪਿੱਛੇ, ਕਿਉਂਕਿ ਅਜੇ ਕੁਝ ਬੋਲਣਾ ਠੀਕ ਨਹੀਂ ਹੋਊਗਾ, ਕਿਉਂਕਿ ਜਿੰਨੇ ਵੀ ਸਿੰਗਰ ਹੁੰਦੇ ਨੇ, ਜਿਵੇਂ ਪ੍ਰੋਡਿਊਸਰ ਹੁੰਦੇ ਨੇ, ਔਰ ਉਹ ਆਸਾਨੀ ਨਾਲ ਟਾਰਗੇਟ ਬਣਾਏ ਜਾਂਦੇ ਨੇ, ਕਿਉਂਕਿ ਉਹ ਕਿਸ ਕਰਕੇ, ਪੈਸੇ ਕਰਕੇ, ਕਿਉਂਕਿ ਕੁਝ ਡਰਦੇ ਮਾਰੇ ਆਸਾਨੀ ਨਾਲ ਪੈਸਾ ਦੇ ਦਿੰਦੇ ਨੇ, ਰੈਂਸਮ ਮਨੀ, ਪਰ ਕੁਝ ਨਹੀਂ ਦਿੰਦੇ।
ਜੀ। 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 ਜੀ।
ਕੁੱਲ ਮਿਲਾ ਕੇ ਆਉਣ ਵਾਲੇ ਸਮੇਂ 'ਚ ਵੱਡੇ ਖੁਲਾਸੇ ਹੋਣਗੇ ਕਿ ਇਹ ਹਮਲਾ ਕਿਉਂ ਹੋਇਆ, ਕਿਉਂਕਿ ਅਜੇ ਤੱਕ ਤੇ ਇਹ ਗੱਲ ਪੁਲਿਸ ਅਧਿਕਾਰੀਆਂ ਦੇ ਕੋਲ ਹੀ ਆ।
ਜੀ।
ਅਜੇ ਤੇ ਇਸ ਨੂੰ ਲੈ ਕੇ ਕੋਈ ਪ੍ਰੈਸ ਕਾਨਫਰੰਸ ਵੀ ਰੱਖੀ ਜਾ ਸਕਦੀ ਹੈ ਜਿਸ 'ਤੇ ਮਾਮਲਾ ਕਲੀਅਰ ਹੋਊਗਾ, ਪਰ ਅਜੇ ਤੱਕ ਸਿਰਫ ਕੋਈ ਵੀ ਅਧਿਕਾਰੀ ਔਰ ਪਰਿਵਾਰਿਕ ਮੈਂਬਰ ਬਿਆਨ ਦੇਣ ਲਈ ਬਾਹਰ ਨਹੀਂ ਆਇਆ, ਕਿਉਂਕਿ ਸਭ ਡਰਦੇ ਮਾਰੇ ਘਰ ਦੇ ਅੰਦਰ ਹੀ ਸਨ।
ਜੀ। ਜੀ।
ਜੀ ਮੀਨਾਕਸ਼ੀ।
ਜੀ, ਤਾਂ ਤੁਸੀਂ ਜਾਣਕਾਰੀ ਦਿੱਤੀ ਇਸ ਲਈ ਸਤਿੰਦਰ ਜੀ ਤੁਹਾਡਾ ਧੰਨਵਾਦ।
ਤਾਂ ਜਾਣਕਾਰੀ ਦਿੱਤੀ ਗਈ ਹੈ ਕਿ ਅਣਪਛਾਤਿਆਂ ਦੇ ਵੱਲੋਂ ਪਹਿਲਾਂ ਰੇਕੀ ਕੀਤੀ ਗਈ ਘਰ ਦੀ ਤੇ ਉਸ ਤੋਂ ਬਾਅਦ ਫਾਇਰਿੰਗ ਕੀਤੀ ਗਈ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਉਹੀ ਪਿੰਕੀ ਧਾਲੀਵਾਲ ਹੈ ਜਿਸ ਦਾ ਸੁਨੰਦਾ ਸ਼ਰਮਾ ਤੇ ਕਾਕਾ ਸਿੰਗਰ ਦੇ ਨਾਲ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਪੰਗਾ ਪਿਆ ਸੀ। ਬਹੁਤ ਸਾਰੇ ਇਲਜ਼ਾਮ ਲੱਗੇ ਸਨ ਤੇ ਇਹਨਾਂ ਇਲਜ਼ਾਮਾਂ ਦੇ ਵਿਚਾਲੇ ਉਹਨਾਂ ਨੂੰ ਜੇਲ੍ਹ ਤੱਕ ਜਾਣਾ ਪਿਆ ਤੇ ਉਸ ਤੋਂ ਬਾਅਦ ਜਦੋਂ ਬਾਹਰ ਆਏ ਤੇ ਹੁਣ ਇਹ ਘਟਨਾ ਵਾਪਰੀ ਹੈ। ਘਰ ਦੇ ਬਾਹਰ ਅਣਪਛਾਤਿਆਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ਇਸ ਘਟਨਾ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਜਦੋਂ ਇਹ ਘਟਨਾ ਵਾਪਰੀ ਤਾਂ ਪਰਿਵਾਰਕ ਮੈਂਬਰਾਂ ਦੇ ਵਿੱਚ ਇੱਕ ਵਾਰ ਸਹਿਮ ਦਾ ਮਾਹੌਲ ਜ਼ਰੂਰ ਬਣਦਾ ਹੈ। ਤੇ ਉੱਥੇ ਹੀ ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਜਲਦ ਹੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਕਿ ਆਖਿਰਕਾਰ ਕਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਤੇ ਫਾਇਰਿੰਗ ਕਿਉਂ ਕੀਤੀ ਗਈ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਜਿਹੜੇ ਸਿੰਗਰ ਹੁੰਦੇ ਨੇ, ਅਦਾਕਾਰ ਹੁੰਦੇ ਨੇ ਜਾਂ ਫਿਰ ਪ੍ਰੋਡਿਊਸਰ ਹੁੰਦੇ ਨੇ, ਇਹਨਾਂ ਨੂੰ ਫਿਰੌਤੀਆਂ ਦੇ ਲਈ ਫੋਨ ਕੀਤੇ ਜਾਂਦੇ ਨੇ ਤੇ ਜੇਕਰ ਫਿਰੌਤੀ ਦੇ ਪੈਸੇ ਨਾ ਦਿੱਤੇ ਜਾਣ ਤਾਂ ਉਸ ਤੋਂ ਬਾਅਦ ਕਈ ਵਾਰ ਅਟੈਕ ਵੀ ਕੀਤਾ ਜਾਂਦਾ ਹੈ।